ਉਹ ਅਸੀਂ ਪਹਿਲਾਂ ਕਰਦੇ ਸੀ ਗੁਰਦੁਆਰੇ ਡਿਊਟੀ, ਗੁਰਦੁਆਰੇ ਕੋਈ ਪੁੱਛਦਾ ਨਹੀਂ ਸਾਨੂੰ ਹੁਣ। ਤਾਂ ਕਰਕੇ ਹੁਣ ਅਸੀਂ ਆਪਦੇ ਕੰਮ ਤੇ ਖੜੇ ਵੀ ਆਪਦਾ ਕਰੀਏ, ਥੋੜਾ ਕਰੀਏ, ਬਹੁਤਾ ਕਰੀਏ, ਆਪਦਾ ਤਾਂ ਹੈਗਾ। ਹੁਣ ਸਾਨੂੰ ਇਹ ਤਾਂ ਨਹੀਂ ਹੈ ਕੋਈ ਪ੍ਰਧਾਨ ਆ ਕੇ ਰੋਹ ਮਾਰੂ ਸਾਡੇ ਤੇ।
ਮੁੱਲ ਨਹੀਂ ਪੈਂਦਾ ਕੰਮ ਕੀਤੇ ਦਾ।
ਮੁੱਲ ਨਹੀਂ ਪੈਂਦਾ, ਤਨਖਾਹਾਂ ਨਹੀਂ ਦਿੰਦੇ, ਉਨੀ ਤਨਖਾਹ ਨਹੀਂ ਮਿਲਦੀ, ਗੁਜ਼ਾਰਾ ਨਹੀਂ ਹੁੰਦਾ।
ਹੂੰ।
ਕੀ ਕਰੇ ਬੰਦਾ ਫਿਰ? ਗੁਜ਼ਾਰੇ ਕਰਕੇ ਫਿਰ ਆਪਦਾ ਕਰਨਾ ਪੈਂਦਾ।
ਬਈ
ਫਿਰ ਅਸੀਂ ਕਹਿੰਦੇ ਵੀ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਸੜਕਾਂ ਤੇ ਖੜੇ ਨੇ।
ਸੜਕ ਦੇ ਕਿਨਾਰੇ ਸ਼ੁਰੂ ਕਰਨ ਵਾਲਾ ਇਹ ਵਿਚਾਰ ਕਿਵੇਂ ਆਇਆ, ਕਿਉਂ ਸ਼ੁਰੂ ਕੀਤਾ ਹੈ?
ਹਾਂਜੀ, ਵਿਚਾਰ ਇਸ ਤਰ੍ਹਾਂ ਜੀ, ਦੇਖੋ ਅਸੀਂ ਪਹਿਲਾਂ ਕਰਦੇ ਸੀ ਗੁਰਦੁਆਰੇ ਡਿਊਟੀ, ਗੁਰਦੁਆਰੇ ਕੋਈ ਪੁੱਛਦਾ ਨਹੀਂ ਸਾਨੂੰ ਹੁਣ ਅੱਜ ਕੱਲ੍ਹ।
ਅੱਛਾ ਜੀ।
ਤਾਂ ਕਰਕੇ ਹੁਣ ਅਸੀਂ ਆਪਦੇ ਕੰਮ ਤੇ ਖੜੇ ਵੀ ਆਪਦਾ ਕਰੀਏ, ਥੋੜਾ ਕਰੀਏ, ਬਹੁਤਾ ਕਰੀਏ, ਆਪਦਾ ਤਾਂ ਹੈਗਾ।
ਹੂੰ।
ਹੁਣ ਸਾਨੂੰ ਇਹ ਤਾਂ ਨਹੀਂ ਹੈ ਕੋਈ ਪ੍ਰਧਾਨ ਆ ਕੇ ਰੋਹ ਮਾਰੂ ਸਾਡੇ ਤੇ, ਹੈਂ ਜੀ, ਤੇ ਹੋਰ ਦੂਜਾ ਤੀਜਾ ਮੈਂਬਰ ਵੀ ਆ ਕੇ ਹਲੇ ਰੌਲਾ ਪਾਉਂਦੇ ਨੇ।
ਹੂੰ, ਬਿਲਕੁਲ। ਹੂੰ।
ਇਹ ਚੰਗਾ ਤਾਂ ਆਪਣਾ ਕਰ ਲਈਏ, ਸੜਕ ਦੇ ਕਿਨਾਰੇ ਖੜ ਕੇ ਆਪਦੀ ਮਿਹਨਤ ਕਰ ਲਈਏ।
ਵੀਰੇ, ਗੁਰੂ ਘਰ ਕਿੰਨੀ ਚਿਰ ਮਤਲਬ ਸੇਵਾ, ਲੰਗਰ ਦੀ ਸੇਵਾ ਕੀਤੀ ਹੈ?
ਮੈਂ ਬਾਬਾ ਜੀ 12 ਸਾਲ ਜੀ।
12 ਸਾਲ। ਮਤਲਬ 12 ਸਾਲ ਬਾਅਦ ਹੁਣ ਇੱਧਰ ਕਰੇ ਹੋ, ਮਤਲਬ ਕੀ ਇੱਕ ਕਾਰਨ ਇਹ ਬਣੇ ਨੇ ਵੀ ਮੁੱਲ ਨਹੀਂ ਪੈਂਦਾ ਕੰਮ ਕੀਤੇ ਦਾ।
ਆਪਦਾ ਮੁੱਲ ਨਹੀਂ ਪੈਂਦਾ, ਤਨਖਾਹਾਂ ਨਹੀਂ ਦਿੰਦੇ, ਉਨੀ ਤਨਖਾਹ ਨਹੀਂ ਮਿਲਦੀ, ਗੁਜ਼ਾਰਾ ਨਹੀਂ ਹੁੰਦਾ।
ਹੂੰ।
ਕੀ ਕਰੇ ਬੰਦਾ ਫਿਰ?
ਬਿਲਕੁਲ।
ਗੁਜ਼ਾਰੇ ਕਰਕੇ ਫਿਰ ਆਪਦਾ ਕਰਨਾ ਪੈਂਦਾ।
ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਬੰਦਾ ਕੰਮ ਉਸੇ ਕਰਕੇ ਕਰਦਾ ਵੀ ਘਰ-ਬਾਰ ਸਹੀ ਚੱਲੇ, ਕਿਉਂਕਿ ਸਾਰਾ ਕੁਝ ਮਾਇਆ ਨਾਲ ਹੀ ਹੁੰਦਾ।
ਬਿਲਕੁਲ ਜੀ ਬਿਲਕੁਲ, ਮਾਇਆ ਜੀ ਮਾਇਆ,
ਮਾਇਆ ਦੂਜੀ ਇੱਜ਼ਤ ਹੈ।
ਬਿਲਕੁਲ।
ਕਹਿੰਦੇ ਉੱਥੇ ਕਿਵੇਂ ਮਤਲਬ ਦੋਵੇਂ ਚੀਜ਼ਾਂ ਨਹੀਂ ਸੀਗੀਆਂ ਉੱਥੇ।
ਪੁੱਛਦਾ ਨਹੀਂ ਬਾਬਾ ਜੀ ਕੋਈ ਗੁਰਦੁਆਰਿਆਂ 'ਚ, ਹਾਲਾਤ ਬਹੁਤ ਮਾੜੇ ਆ।
ਹੂੰ।
ਕੋਈ ਮੈਂਬਰ ਮੁੰਬਰ ਤਾਂ ਸਮਝਦੇ ਨੌਕਰ, ਜਿਹੜਾ ਗੁਰਦੁਆਰੇ ਦਾ ਸੇਵਾਦਾਰ, ਗ੍ਰੰਥੀ, ਰਾਗੀ ਕੋਈ ਵੀ ਹੈ ਨਾ, ਉਹ ਨੌਕਰ ਸਮਝਦੇ ਆਪਦਾ ਵੀ ਇਹ ਸਾਡਾ ਨੌਕਰ ਹੈ, ਜੋ ਅਸੀਂ ਇਹਨੂੰ ਕਹਿਣਾ ਉਹ ਇਹਨੇ ਕਰਨਾ।
ਹਾਂ।
ਫਿਰ
ਇਹ ਹਾਲਾਤ ਨੇ ਅੱਜ ਪੰਜਾਬ ਦੇ।
ਇਹ ਹਾਲਾਤ ਨੇ ਪੰਜਾਬ ਦੇ।
ਬਈ।
ਫਿਰ ਅਸੀਂ ਕਹਿੰਦੇ ਵੀ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਸੜਕਾਂ ਤੇ ਖੜੇ ਨੇ, ਹਾਂਜੀ, ਜਿਨ੍ਹਾਂ ਨੇ ਪ੍ਰਚਾਰ ਕਰਨਾ ਗੁਰਬਾਣੀ ਦਾ, ਹਾਂਜੀ, ਗੁਰਬਾਣੀ ਨੂੰ ਬੱਚਿਆਂ ਨੂੰ ਜੋੜਨਾ, ਉਹ ਜਿਹੜੇ ਸਾਡੇ ਗੁਰਸਿੱਖ ਰਾਗੀ ਗ੍ਰੰਥੀ ਜਿਹੜੇ ਹੈ ਨਾ, ਉਹ ਸਾਰੇ ਸੜਕਾਂ ਤੇ ਖੜ ਗਏ ਨੇ।
ਹੂੰ। ਬਿਲਕੁਲ। ਹੂੰ।
ਉਹਨਾਂ ਨੂੰ ਕੀ ਮਜਬੂਰੀ ਪੈ ਗਈ ਵੀ ਸੜਕਾਂ ਤੇ ਖੜਨ ਦੀ? ਕਿਉਂਕਿ ਉਹਨਾਂ ਦਾ ਸਰਦਾ ਹੀ ਨਹੀਂ ਹੈ, ਘਰ ਦਾ ਹੀ ਸਰਕਲ ਚੱਲਣ ਰਿਹਾ।
ਬਿਲਕੁਲ। ਕਹਿੰਦੇ ਆਪ ਪ੍ਰਧਾਨ ਗੋਲਕਾਂ ਦੇ ਵਿੱਚ ਇੰਨਾ ਇੰਨਾ ਹਿੱਸਾ ਤੇ ਗ੍ਰੰਥੀ ਸਿੰਘ ਨੂੰ ਜਾਂ ਬਸ।
5000, 7000, 7000 ਨਾਲ ਦੱਸੋ ਕੀ ਕਰੋਗੇ ਤੁਸੀਂ?
ਫਿਰ ਕਹਿੰਦੇ ਉੱਪਰਲੀਆਂ ਜਿਹੜੀਆਂ ਭੇਟਾਂ ਹੁੰਦੀਆਂ ਉਹ ਵੀ ਨਹੀਂ ਲੈਣ ਦਿੰਦੇ।
ਉਹ ਅਰਦਾਸ ਭੇਟਾ ਵੀ, ਉਹ ਜੇ ਕੋਈ ਅਰਦਾਸ ਭੇਟਾ ਦੇ ਦਿੰਦਾ, ਉਹ ਆਂਦੇ ਵੀ ਇਹ ਵੀ ਅੱਧੀ ਸਾਨੂੰ ਦੇ ਦਿਓ, ਅੱਧੀ ਸਾਨੂੰ ਦੇ ਦਿਓ। ਚਲੋ ਮੈਂ ਹੁਣ ਤੁਹਾਨੂੰ ਆਪਣੀ ਦੱਸਦਾ, ਮੈਂ ਡਿਊਟੀ ਕਰਦਾ ਸੀ ਕਿਸੇ ਪਾਸੇ, ਮੈਂ ਨਾਂ ਨਹੀਂ ਲੈਂਦਾ।
ਹੂੰ।
ਡਿਊਟੀ ਕਰਦਾ ਤਾਂ ਉੱਥੇ ਮੈਂ ਉਹਨਾਂ ਨੂੰ ਬੰਦਿਆਂ ਨੂੰ ਆਖਿਆ, ਉਹਨਾਂ ਨੇ ਮੈਨੂੰ ਨਾ ਜੀ ਕਿਹਾ ਵੀ ਸਾਡੀ ਡੈੱਡ ਬੋਡੀ ਲਵਾ ਦਿਓ ਸ਼ਮਸ਼ਾਨ ਘਾਟ 'ਤੇ, ਉੱਥੇ ਅੰਦਰ ਗੁਰੂ ਘਰ ਬਣਿਆ।
ਹੂੰ।
ਉਹਨਾਂ ਨੇ ਜੀ ਮੈਂ 3 ਘੰਟੇ ਲਾਏ ਉੱਥੇ, ਜੋ ਸਾਡਾ ਬਣਦਾ ਸੀ ਨਾ, ਜੋ ਪ੍ਰਕਿਰਿਆ ਬਣਦੀ ਆ ਅੰਤਮ ਅਰਦਾਸ ਦੀ ਜਾਂ ਅੰਤਮ ਸੰਸਕਾਰ ਦੀ, ਉਹ ਸਾਰੀ ਪ੍ਰਕਿਰਿਆ ਕਰਕੇ ਉਹਨਾਂ ਨੇ ਸਾਨੂੰ 200 ਰੁਪਈਆ ਦਿੱਤਾ ਦੋ ਬੰਦਿਆਂ ਨੂੰ।
ਹੂੰ। ਹਾਂਜੀ। ਹੂੰ।
ਹੁਣ ਤੁਸੀਂ ਦੱਸੋ ਵੀ 3 ਘੰਟੇ ਜਿਹੜਾ ਲਾ ਕੇ 4 ਘੰਟੇ ਪ੍ਰਕਿਰਿਆ ਸਾਰੀ ਕੀਤੀ ਮਰਿਆਦਾ ਨਾਲ, ਉਹਦੀ ਜਿਹੜਾ ਸਾਨੂੰ ਭੇਟਾ ਮਿਲੀ 200 ਰੁਪਈਆ ਦੋ ਬੰਦਿਆਂ ਨੂੰ, ਤੇ ਦੋ ਬੰਦੇ ਕਿੱਥੋਂ 200 ਰੁਪਏ ਨਾਲ ਕਰ ਲੈਣਗੇ?
ਬਸ। ਹੂੰ।
ਹਾਂਜੀ, ਦੋ ਬੰਦਿਆਂ ਦਾ 200 ਰੁਪਏ ਤੁਸੀਂ ਆਪ ਲਾ ਲਓ 3-4 ਘੰਟਿਆਂ ਦਾ।
ਹੂੰ। ਬਿਲਕੁਲ, ਪਰਿਵਾਰ ਵੀ ਨੇ ਪਿੱਛੇ, ਬੱਚੇ ਵੀ ਪਾਲਣੇ ਆ, ਟਿਊਸ਼ਨਾਂ ਵੀ ਦੇ, ਫੀਸਾਂ ਵੀ, ਸਾਰਾ ਕੁਝ ਕਰਨਾ ਤੇ 3 ਘੰਟੇ ਦਾ 200।
ਪਰਿਵਾਰ ਵੀ ਹੈ, ਬੱਚੇ ਵੀ ਆ।
ਬਈ ਇਹ ਕਿਵੇਂ ਦੇਖਦੇ ਵੀ ਪੰਜਾਬ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਗਿਣੀ ਜਾਂਦੀ ਹੈ, ਹਨਾ, ਮੰਨੀ ਜਾਂਦੀ ਹੈ, ਇੰਨੇ ਪੀਰ ਪੈਗੰਬਰ ਹੋਏ ਨੇ ਇੱਥੇ, ਪਰ ਅੱਜ ਉਹਨਾਂ ਪੀਰ ਪੈਗੰਬਰਾਂ ਦਾ ਜਿਹੜੇ ਪ੍ਰਚਾਰ ਕਰਦੇ ਨੇ ਪਾਠੀ ਸਿੰਘ ਨੇ ਜਾਂ ਗ੍ਰੰਥੀ ਸਿੰਘ ਨੇ, ਉਹਨਾਂ ਨਾਲ ਇਹ ਵਿਵਹਾਰ ਕੀਤਾ ਜਾਂਦਾ ਅੱਜ ਕੱਲ੍ਹ।
ਬਿਲਕੁਲ ਕਰਿਆ ਜਾਂਦਾ ਜੀ। ਜਾਂ ਖਾਸ ਕਰਕੇ ਸਾਡੇ ਪੰਜਾਬੀ ਜਿਹੜੇ ਪ੍ਰਬੰਧਕ ਬਣੇ ਨਾ, ਇਹੋ ਕਰਦੇ ਨੇ, ਹੋਰ ਕੋਈ ਬਾਹਰਲਾ ਨਹੀਂ ਕਰਦਾ।
ਹੂੰ।
ਜਿਹੜੇ ਆਪਣੇ ਆਪ ਨੂੰ ਪ੍ਰਬੰਧਕ ਆਂਦੇ ਆ, ਉਹੀ ਕਰਦੇ ਨੇ। ਲੋਕ ਸਤਿਕਾਰ ਕਰਦੇ, ਸੰਗਤ ਜਿਹੜੀ ਉਹ ਸਤਿਕਾਰ ਦੀ ਆ।
ਬਿਲਕੁਲ।
ਜਿਹੜੀ ਆਮ ਸੰਗਤ ਆ ਨਾ ਜੀ, ਉਹ ਗ੍ਰੰਥੀ ਰਾਗੀ ਦਾ ਸਤਿਕਾਰ ਕਰਦੀ ਆ, ਉਹ ਸਤਿਕਾਰ ਕਰਦੀ ਆ।
ਹੂੰ।
ਤੇ ਜਿਹੜਾ ਦੂਜਾ ਉਹ ਮੈਂਬਰ ਨੇ, ਉਹ ਕਹਿੰਦੇ ਸਾਡਾ ਨੌਕਰ ਹੀ ਆ। ਸੰਗਤ ਵੱਲੋਂ ਕੋਈ ਮਾਣ ਨਹੀਂ, ਸੰਗਤ ਵੱਲੋਂ ਪੂਰਾ ਮਾਣ ਮਿਲਦਾ ਗ੍ਰੰਥੀ ਸਿੰਘ ਨੂੰ, ਰਾਗੀ ਸਿੰਘ ਨੂੰ, ਸੇਵਾਦਾਰ ਨੂੰ, ਸੰਗਤ ਪੂਰਾ ਮਾਣ ਸਨਮਾਨ ਦਿੰਦੀ ਆ।
ਹਾਂ।
ਪਰ ਗੱਲ ਉੱਥੇ ਆ ਨਾ, ਜਦੋਂ ਪ੍ਰਬੰਧਕ ਜਿਹੜਾ ਉਹਦੀ ਬੇਇੱਜ਼ਤੀ ਕਰਦੇ ਨੇ।
ਬਿਲਕੁਲ।
ਗੱਲ ਤਾਂ ਪ੍ਰਬੰਧਕਾਂ ਦੀ ਆ, ਉਹ ਬੇਇੱਜ਼ਤੀ ਕਰਦੇ ਨੇ। ਉਹ ਸਮਾਂ ਆਊਗਾ ਐਸਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਹੂੰ।
ਮਹਾਰਾਜ ਨੇ ਕਿਹਾ ਖਾਲਸੇ ਦਾ ਰਾਜ ਆਊਗਾ ਤੇ ਆਊਗਾ।
ਬਿਲਕੁਲ। 96 ਕਰੋੜ ਹੀ ਆਉਣਾ।
96 ਕਰੋੜ ਖਾਲਸਾ ਘੋੜਸਵਾਰ ਚੜੂਗਾ।
ਹੂੰ। ਬਿਲਕੁਲ।
ਗੁਰੂ ਸਾਹਿਬ ਨੇ ਕਿਹਾ 96 ਕਰੋੜ ਦਾ ਤੇ ਮੋਹਰਾਂ ਪਈਆਂ ਹਜੂਰ ਸਾਹਿਬ ਮਾਲ ਟਿਕਰੀ।
ਹਾਂ, ਹਜ਼ੂਰ ਸਾਹਿਬ। ਹਾਂ।
ਹਾਂਜੀ, ਉਹ ਮਹਾਰਾਜ ਜੇ ਉਹ ਪਈਆਂ ਵਾ ਤਾਂ 96 ਕਰੋੜ ਵੀ ਤਾਂ ਆਊਗਾ ਨਾ, ਰਾਜ ਖਾਲਸਾ ਦਾ ਵੀ ਆਊਗਾ, ਕੋਈ ਨਹੀਂ, ਚੜ੍ਹਦੀ ਕਲਾ ਹੋਊਗੀ।
ਆਊਗਾ ਹੀ ਆਊਗਾ, ਬਿਲਕੁਲ ਆਊਗਾ ਬਾਈ, ਬਿਲਕੁਲ। ਤਾਂ ਬਈ ਹੁਣ ਚਲੋ ਇਹ ਸਮਾਂ ਤੁਸੀਂ ਦੇਖਿਆ, 12 ਸਾਲ ਸਮਾਂ ਦੇਖਿਆ, ਪਿੰਡੇ ਤੇ ਹੰਢਾਇਆ ਆਪਣੇ, ਤੇ ਅਖੀਰ ਕਰ ਕਹਿ ਲਓ ਆ ਜਿਹੜਾ ਮਤਲਬ ਇਸ ਪਾਸੇ ਹੋਣਾ ਪਿਆ, ਤੇ ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਇਸ ਪਾਸੇ ਮਤਲਬ ਜਦ
ਪਰਿਵਾਰ ਦਾ ਪੂਰਾ ਜੀ, ਪਰਿਵਾਰ ਦਾ ਸਾਥ ਪੂਰਾ, ਪੂਰਾ ਸਾਥ ਪਰਿਵਾਰ ਦਾ।
ਪੂਰਾ ਸਾਥ ਹੈ।
ਪਰਿਵਾਰ ਵੱਲੋਂ ਨਹੀਂ, ਪਰਿਵਾਰ ਵੱਲੋਂ ਵੀ ਸਾਥ ਆ।
ਹੂੰ।
ਇੱਥੇ ਸਹਿਯੋਗੀ ਬਹੁਤ ਮੇਰੇ ਪ੍ਰੇਮੀ ਸੰਗਤ ਦੇ ਜਿਹੜੇ ਬੰਦੇ ਨੇ ਨਾ ਜੀ, ਉਹ ਸਾਡੇ ਬਹੁਤ ਪ੍ਰੇਮੀ ਆ, ਉਹ ਵੀ ਸਾਡਾ ਪੂਰਾ ਸਤਿਕਾਰ ਕਰਦੇ ਆ, ਪੂਰਾ ਦਿੰਦੇ ਨੇ, ਸਾਥ ਦਿੰਦੇ ਆ।
ਹੂੰ। ਹੂੰ।
ਇੱਥੇ ਭਾਜੀ ਬੈਠੇ ਜਿਹੜੇ, ਹਾਂਜੀ, ਸਾਰੇ ਹੁਣ ਉਹ ਸਾਰੇ ਸਾਡਾ ਸਾਥ ਦਿੰਦੇ ਨੇ।
ਹਾਂਜੀ।
ਉਹਨਾਂ ਦੇ ਬਦੌਲਤ ਹੀ ਅਸੀਂ ਇਹ ਕੰਮ ਸ਼ੁਰੂ ਕੀਤਾ, ਅਸੀਂ ਨਹੀਂ ਕਰ ਸਕਦੇ ਸੀ।
ਹੂੰ।
ਉਹਨਾਂ ਨੇ ਸਾਨੂੰ ਪ੍ਰੇਰਿਆ ਵੀ ਨਹੀਂ ਯਾਰ ਤੁਸੀਂ ਆਪਣਾ ਕਰੋ, ਪੈਸੇ ਚਾਹੀਦੇ ਪੈਸੇ ਦੇ ਰਹੇ ਨੇ, ਕਰੋ ਕੰਮ ਤਾਂ ਕਰੋ।
ਬਿਲਕੁਲ।
ਤੇ ਫਿਰ ਜਦੋਂ ਸਾਨੂੰ ਸਾਰਾ ਕੁਝ ਦਿੰਦੇ ਨੇ, ਫਿਰ ਅਸੀਂ ਕੰਮ ਕਿਉਂ ਨਾ ਕਰੀਏ?
ਬਿਲਕੁਲ ਸਹੀ ਗੱਲ ਹੈ।
ਹਾਂਜੀ, ਫਿਰ ਸਾਨੂੰ ਜੇ ਸਾਡੇ ਕੋਲ ਨਾ ਹੋਵੇ ਫਿਰ ਤਾਂ ਅਸੀਂ ਆਖੀਏ ਵੀ ਜੋ ਸਾਨੂੰ ਸਾਰਾ ਕੋਈ ਪ੍ਰਬੰਧ ਕਰਕੇ ਦਿੱਤਾ ਤੇ ਅਸੀਂ ਫਿਰ ਕੰਮ ਕਿਉਂ ਨਾ ਕਰੀਏ?
ਨਾ ਆਖੀ, ਬਿਲਕੁਲ। ਹਾਂ।